ਮੋਗਾ ਜ਼ਿਲ੍ਹੇ ਦੇ ਦੋ ਟੋਲ ਪਲਾਇਆ ਤੇ ਭਾਜ ਭਾ ਜਿਲ੍ਹਾ ਪ੍ਰਧਾਨ 시ਮਾਂਤ ਗਰਗ ਦੀ ਕੋਠੀ ਦੇ ਅੱਗੇ ਕਿਸਾਨਾਂ ਨੇ ਲਗਾਤਾਰਨਾ 20 ਕਿ 22 ਫਰਵਰੀ 3 ਦਿਨ ਚੱਲੇਗਾ ਤਰਨਾ ਬਾਦ ਵੀ ਬਾਦ ਜਿੰਨ ਨੇ ਇੱਕ ਆਦ ਰਹਾ ਜਿੰਦਾਬਾਦ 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 ਸਰਕਾਰਾਂ ਤੋਂ ਨਾ ਚਾਤ ਕਰੋ ਆਪਣੀ ਰਾਖੀਆ ਕਰੋ ਸਰਕਾਰਾਂ ਤੋਂ ਨਾ ਚਾਤ ਕਰੋ ਆਪਣੀ ਰਾਖੀਆ ਕਰੋ ਲਟੇਰਾ ਸਰਮਾਇਆ ਲਈ ਰਾਜ ਸਰਕਾਰ ਨੂੰ ਮੁਰਦਾ ਬਾਦ ਸਰ ਮਾਇਰ ਜੀ ਦਾ ਸ਼ੁਰੂਆਤ ਮੁਰਦਾਬ ਮੁਰਦਾਬ ਜੀਪ ਸਿੰਘ ਭੋਲਾ ਜੀ ਤੁਹਾਡੇ ਬਹੁਤ ਆਜੀ ਕਿਹੜੀ ਯੂਨੀਅਨ ਹੈ ਮੈਂ ਜੀ ਆਲ ਇੰਡੀਆ ਕਿਸਾਨ ਸਭਾ 1936 ਨਾਲ ਸੰਬੰਧਤ ਹਾਂ ਉਹਦੀ ਸੂਬਾ ਕਮੇਟੀ ਦਾ ਮੈਂਬਰ ਹਾਂ ਬਿਲਕੁਲ ਜੀ ਪਿਛਲੇ ਸਮੇਂ ਤੋਂ ਸੰਯੁਕਤ ਕਿਸਾਨ ਮੋਰਚਾ ਦੀ ਅਗਵਾਈ ਦੇ ਵਿੱਚ ਲਗਾਤਾਰ ਐਜੀਟੇਸ਼ਨ ਜਾਰੀ ਹੈ ਉਸੇ ਐਜੀਟੇਸ਼ਨ ਦੇ ਤਹਿਤ ਅੱਜ 20 21 ਤੇ 22 ਅੱਜ ਤੋਂ ਲੈ ਕੇ 3 ਦਿਨ ਲਗਾਤਾਰ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਜਾ ਰਹੇ ਆ ਸੰਯੁਕਤ ਕਿਸਾਨ ਮੋਰਚੇ ਦੀ ਕਾਰਨ ਤੇ ਬੀਜੇਪੀ ਦੇ ਅਹੁਦੇਦਾਰ ਆ ਜਿਹੜੇ ਉਹਨਾਂ ਦੇ ਘਰਾਂ ਸਾਹਮਣੇ ਧਰਨੇ ਦਿੱਤੇ ਜਾ ਰਹੇ ਆ ਦਿਨ ਪਰ ਰਾਤ ਦੇ ਲਗਾਤਾਰੇ ਧਰਨੇ ਚੱਲ ਰਹੇ ਨੇ ਕੱਲ ਮੀਟਿੰਗ ਹੋਈ ਸੀ ਕਿ ਜਿਹੜੇ ਜਿਹੜੇ ਭਗਵੰਤ ਮਾਨ ਵੱਲੋਂ ਬੜਾ ਵਧੀਆ ਲੋਕਾਂ ਦਾ ਚੱਲਿਆ ਤੇ ਉਹਨੂੰ ਮੀਟਿੰਗ ਨੂੰ ਕਿਵੇਂ ਦੇਖਦੇ ਵੇਖੋ ਜੀ ਇਹ ਮੀਟਿੰਗਾਂ ਚੌਥੀ ਮੀਟਿੰਗ ਹੈ ਜਦੋਂ ਦਾ ਇਹ ਦੁਆਰਾ ਮਤਲਬ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਸਾਨ ਪਹੁੰਚੇ ਆ ਵੱਖ-ਵੱਖ ਜਥੇਬੰਦੀਆਂ ਦੀ ਗੁਆਈ ਦੇ ਵਿੱਚ ਸਰਕਾਰ ਦੀ ਨੀਤੀ ਹੈ ਜਿਹੜੀ ਉਹ ਲਗਾਤਾਰ ਟਾਲ ਮਟੋਲ ਦੀ ਗੁੰਮਰਾਹ ਕਰਨ ਦੀ ਨੀਤੀ ਹੈ ਜਿਹੜੀ ਸਰਕਾਰ ਕੇਂਦਰ ਸਰਕਾਰ ਉਹਦੇ ਤੇ ਚੱਲ ਰਹੀ ਹੈ ਸੋ ਹੁਣ ਫੇਰ ਜਿਹੜੀ ਪ੍ਰੋਪੋਜ਼ਲ ਲੈ ਕੇ ਆਈ ਹੈ ਸਰਕਾਰ ਕਿ ਪੰਜ ਜਿਹੜੀਆਂ ਦੋ ਫਸਲਾਂ ਦੇ ਉੱਤੇ ਤਿੰਨ ਦਾਲਾਂ ਦੇ ਉੱਤੇ ਐਮਐਸਪੀ ਦੇ ਦੇਾਂਗੇ ਇਹ ਇਹ ਵੀ ਇੱਕ ਮਤਲਬ ਸਿਆਸਤ ਸਿਆਸੀ ਦਾ ਪੇਚ ਹੈ ਜਿਹੜਾ ਉਹ ਚੱਲਿਆ ਜਾ ਰਿਹਾ ਹੈ ਗੁੰਮਰਾਹ ਕਰਨ ਦੀ ਠੱਗੀ ਮਾਰਨ ਦੀ ਧੋਖਾ ਕਰਨ ਦੀ ਜਿਹੜੀ ਉਹ ਨੀਤੀ ਹੈ ਸਰਕਾਰ ਦੀ ਅਸਲ ਦੇ ਵਿੱਚ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਨੂੰ ਮੰਨਣ ਨੂੰ ਤਿਆਰ ਨਹੀਂ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰ ਮੀਟਿੰਗ ਕਰੇ ਮੀਟਿੰਗ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸਵਾਲ ਜਿਹੜਾ ਚੁੱਕ ਰਿਹਾ ਸੰਯੁਕਤ ਕਿਸਾਨ ਮੋਰਚਾ ਜਿਹਦੇ ਚ 23 ਦੀਆਂ 23 ਫਸਲਾਂ ਦੇ ਉੱਤੇ ਐਮਐਸਪੀ ਦਾ ਸਵਾਲ ਹੈ ਉਹਨੂੰ ਦੇਣ ਦੀ ਗੱਲ ਕਰੇ C2 plus 50% ਜਿਹੜਾ ਡਾਕਟਰ ਸੁਆਮੀ ਨਾਥਨ ਦਾ ਫਾਰਮੂਲਾ ਹੈ ਉਹਦੇ ਮੁਤਾਬਕ ਭਾਅ ਤੈਅ ਕਰਨ ਦੀ ਗੱਲ ਕੀਤੀ ਜਾਵੇ ਦੇਖੋ ਕਿੰਡੀ ਵਿਡੰਬਣਾ ਦੀ ਗੱਲ ਹੈ ਕਿ ਡਾਕਟਰ ਸੁਆਮੀ ਨਾਥਨ ਨੂੰ ਭਾਰਤ ਰਤਨ ਤਾਂ ਦਿੱਤਾ ਜਾ ਰਿਹਾ ਤੇ ਡਾਕਟਰ ਸੁਆਮੀ ਨਾਥਨ ਕਿਸਾਨਾਂ ਦੀ ਗੱਲ ਜਿਹੜੀ ਕਰਦਾ ਉਹਨੂੰ ਲਾਗੂ ਕਰਨ ਦੀ ਕੋਈ ਗੱਲ ਹੈ ਜਿਹੜੀ ਉਹ ਨਹੀਂ ਕੀਤੀ ਜਾ ਰਹੀ ਮਤਲਬ ਇਹਦੇ ਤੋਂ ਵੀ ਲੱਗਦਾ ਸਪਸ਼ਟ ਹੁੰਦਾ ਹੈ ਪੋਜ਼ਿਟਿਵ ਹੁੰਦੀ ਹੈ ਸਾਡੀ ਗੱਲ ਦੀ ਕਿ ਠੱਗੀ ਦਾ ਮਾਰਨਾ ਚਾਹੁੰਦੀ ਹੈ ਸਰਕਾਰ ਪਰ ਕਿਸਾਨਾਂ ਮਜ਼ਦੂਰਾਂ ਨੂੰ ਦੇਣਾ ਕੁਝ ਨਹੀਂ ਚਾਹੁੰਦੇ ਸੋ ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਜੋ ਕਹਿੰਦਾ ਕਰਜ਼ੇ ਦੇ ਸਵਾਲ ਤੇ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਪਿਛਲੇ 10 ਸਾਲਾਂ ਚ 25 ਲੱਖ ਕਰੋੜ ਰੁਪਈਆ ਜੇ ਇਹਨੂੰ ਇਹਦਾ ਸਾਰਾ ਹੁਰ ਪਾ ਲਿਆ ਜਾਵੇ ਜਿਵੇਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇੰਨਾ ਸਮਾਂ ਵਿਆਜ ਦੇਣ ਦੀ ਲੋੜ ਨਹੀਂ ਉਹ ਸਾਰਾ ਕੁਝ ਪਾ ਲਿਆ ਜਾਵੇ ਤੇ 50 ਲੱਖ ਕਰੋੜ ਤੋਂ ਵੀ ਉੱਪਰ ਚਲੇ ਜਾਂਦਾ ਉਹਨਾਂ ਦਾ ਮਾਫ਼ ਹੋ ਸਕਦਾ ਤੇ ਕਿਸਾਨਾਂ ਦਾ ਕਰਜ਼ਾ ਮਜ਼ਦੂਰਾਂ ਦਾ ਕਰਜ਼ਾ ਪੈਂਡੂ ਮਜ਼ਦੂਰ ਗਰੀਬ ਔਰਤਾਂ 20 ਮਾਈਕਰੋ ਫਾਈਨਾਂਸ ਕੰਪਨੀਆਂ ਤੱਕ ਨੇ ਆਪਦੇ ਜਾਲ ਚ ਉਹਨਾਂ ਨੂੰ ਕਰਜ਼ੇ ਦੇ ਚ ਫਸਾ ਲਿਆ ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ ਸੋ ਬਿਜਲੀ ਬਿੱਲ ਵੀ ਸੋ ਵੀ ਹੈ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਵਾਦਾ ਸੀ ਕਿ ਅਸੀਂ ਇਹਨੂੰ ਰੱਦ ਕਰਨ ਦੀ ਗੱਲ ਹੈ ਜਿਹੜੀ ਉਹ ਕਰਾਂਗੇ ਕਾਲੇ ਕਾਨੂੰਨ ਜਿਹੜੇ ਉਦੋਂ ਰੱਦ ਕਰਨ ਦਾ ਐਲਾਨ ਕੀਤਾ ਉਹਦਾ ਹਲੇ ਤੱਕ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਉਹਨੂੰ ਜਾਰੀ ਕਰਾਉਣ ਦਾ ਸਵਾਲ ਹੈ ਇਹਨਾਂ ਸਵਾਰੇ ਸਵਾਲਾਂ ਨੂੰ ਲੈ ਕੇ ਅਸੀਂ ਸਮਝਦੇ ਆਂ ਕਿ ਹਲੇ ਤੱਕ ਕੇਂਦਰ ਸਰਕਾਰ ਦੀ ਪਹੁੰਚ ਹੈ ਜਿਹੜੀ ਉਹ ਗੁੰਮਰਾਹ ਕਰਨ ਵਾਲੀ ਤੇ ਵੇਲਾ ਪਾਰ ਕਰਨ ਵਾਲੀ ਗੱਲ ਹੈ ਕਿ ਕਿਵੇਂ ਨਾ ਕਿਵੇਂ ਚੋਣਾ ਆ ਜਾਣ ਤੇ ਫਿਰ ਇਹ ਦਬੜੂ ਕੁ ਸ਼ੁਰੂ ਹੋ ਜੇ ਸੋ ਇਸ ਨੀਤੀ ਦੇ ਵਿਰੋਧਾਂ ਅਸੀਂ ਸੰਯੁਕਤ ਕਿਸਾਨ ਮੋਰਚਾ ਉਸੇ ਨੂੰ ਲੈ ਕੇ ਅੱਜ ਇਹ ਐਜੀਟੇਸ਼ਨ ਫਿਰ ਦੁਆਰਾ ਇੱਕ ਵੱਖਰੇ ਰੂਪ ਦੇ ਵਿੱਚ ਅਗਲੇ ਪੜਾ ਦੇ ਵਿੱਚ ਇਹ ਇਹ ਵਢਣ ਜਾ ਰਹੇ ਅਗਲੀ ਰਣਨੀਤੀ ਕੀ ਹੋਊਗੀ ਤੇ ਅਗਲੀ ਰਣਨੀਤੀ 22 ਤਰੀਕ ਨੂੰ ਪਹਿਲਾਂ ਪੰਜਾਬ ਫੇਜ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਚੁੱਕੀ ਹੈ 22 ਤਰੀਕ ਨੂੰ ਦਿੱਲੀ ਚ ਆਲ ਇੰਡੀਆ ਲੈਵਲ ਦੀ ਮੀਟਿੰਗ ਹੈ ਜਿਹੜੀ ਉਹ ਹੋ ਰਹੀ ਹੈ ਉਹਦੇ ਚ ਕਿਉਂਕਿ ਕੋਡ ਆਫ ਕੰਡਕਟ ਲੱਗਣ ਦੀ ਸੁਭਾਵਨਾ ਹੈ ਪਾਰਲੀਮੈਂਟ ਦੀਆਂ ਚੋਣਾਂ ਦਾ ਐਲਾਨ ਹੋਣ ਦੀ ਸੁਭਾਵਨਾ ਹੈ ਉਹ ਸਾਰੀ ਚੀਜ਼ ਨੂੰ ਧਿਆਨ ਚ ਰੱਖਦੇ ਆ ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਦੀ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਹੈ ਜਿਹੜੀ ਉਹ ਤੈਅ ਕਰੇਗਾ ਇਸ ਕਰਕੇ ਅੱਜ ਰਣਨੀਤੀ ਕੀ ਹੋਏਗੀ ਇਹਦੇ ਬਾਰੇ ਕੋਈ ਸਪਸ਼ਟ ਗੱਲ ਹੈ ਜਿਹੜੀ ਉਹ ਕਰਨ ਦੀ ਸਮਰੱਥਾ ਦੇ ਵਿੱਚ ਅਸੀਂ ਨਹੀਂ ਹੈਗੇ ਪਰਗਟ ਸਿੰਘ ਜ਼ਿਲ੍ਹਾ ਪ੍ਰਚਾਰਕਿਰਤੀ ਕਿਸਾਨੀ ਅੱਜ ਤੁਹਾਡੇ ਵੱਲੋਂ ਜਿਹੜਾ ਗਾਇਤਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿੱਥੇ ਕਿੱਥੇ ਕੀਤਾ ਜਾ ਰਿਹਾ ਹੈ ਉਹ ਵੀ ਮੰਗ ਇਹ ਸਾਰੇ ਪੰਜਾਬ ਦੇ ਵਿੱਚ ਭਾਜਪਾ ਦੇ ਜਿੰਨੇ ਸੀਨੀਅਰ ਲੀਡਰ ਆ ਜਾਂ ਮੰਤਰੀ ਆ ਕੋਈ ਸਾਰੇ ਪੰਜਾਬ ਦੇ ਵਿੱਚ ਲਗਾਇਆ ਜਾ ਰਿਹਾ ਹੈ ਔਰ ਸਾਰੇ ਪੰਜਾਬ ਦੇ ਵਿੱਚ ਜਿੰਨੇ ਟੂਲ ਪਲਾਜੇ ਆ ਉਹ ਸਾਰੇ ਦੇ ਸਾਡੇ 3 ਦਿਨਾਂ ਵਾਸਤੇ ਫ੍ਰੀ ਕੀਤੇ ਗਏ ਕੀ ਮੰਗਾਂ ਹੈ ਮੰਗਾਂ ਹੈ ਕਿ ਜਿਹੜੀਆਂ ਅਸੀਂ ਦਿੱਲੀ ਮੋਰਚੇ ਮੋਕੇ ਜਿਹੜੀਆਂ ਮੰਗਾਂ ਰੱਖੀਆਂ ਸੀ ਮੋਦੀ ਸਰਕਾਰ ਮੋਕੇ 23 ਫਸਲਾਂ ਤੇ ਪਾ ਸਾਨੂੰ ਉਹਦੇ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਗਾਰੰਟੀ ਬਣਨੀ ਚਾਹੀਦੀ ਹੈ ਅਸੀਂ ਪਾਰਲੀਮੈਂਟ ਵਿੱਚ ਮੰਗ ਕਰਦੇ ਕਿ ਉਹ ਕਾਨੂੰਨ ਬਣਾਵੇ ਮੋਦੀ ਕਿਉਂਕਿ ਉਹਨਾਂ ਨੇ ਲਿਖਤੀ ਉਹ ਸਾਨੂੰ ਇਹ ਦਿੱਤਾ ਸੀਗਾ ਵੀ ਮੈਂ ਇਹ ਕਾਨੂੰਨ ਬਣਾਉਂਗਾ ਤੁਹਾਡਾ ਐਮਐਸਪੀ ਪਰ ਉਹਨੇ ਕੋਈ ਵੀ ਲਾਗੂ ਨਹੀਂ ਕੀਤਾ ਸਾਡਾ ਕਾਨੂੰਨ ਨਾ ਐ ਐਮਐਸਪੀ ਦਿੱਤੀ ਹੈ ਜਿੰਨਾ ਚਿਰ ਇਹ ਉਹ ਕਾਨੂੰਨ ਨਹੀਂ ਬਣਦਾ 23 ਫਸਲਾਂ ਤੇ ਕਰਜ਼ਾ ਜਿਹੜਾ ਕਿਸਾਨਾਂ ਸਰ ਜਾਂ ਛੋੜੇ ਦੁਕਾਨਦਾਰ ਸਰ ਜਾਂ ਮਜ਼ਦੂਰਾ ਸਰ ਜਿਹੜਾ ਕਰਜ਼ਾ ਉਹਦੇ ਤੇ ਲਕੀਰ ਮਾਰਨੀ ਚਾਹੀਦੀ ਹੈ ਕਿਉਂਕਿ ਜੈਡਾਨੀਆਂ ਬਾਨੀਆਂ ਦਾ ਕਰਜ਼ਾ ਮਾਫ ਕੀਤਾ ਜਾਦਾ ਤੇ ਇਥੋਂ ਦੇ ਕਿਸਾਨਾਂ ਦਾ ਵੀ ਕੀਤਾ ਜਾ ਸਕਦਾ ਕੋਈ ਵੱਟੀ ਗੱਲ ਨਹੀਂ ਹੈਗੀ ਇਹ ਕਰਕੇ ਜਾਣਾ ਮੋਦੀ ਸਰਕਾਰ ਜਿਹੜਾ ਉਹ ਕਿਤੇ ਧੱਕਾ ਕਰ ਰਹੀ ਆ ਬਾਰਡਰ ਦੇ ਉੱਤੇ ਗੋਲੀਆਂ ਚੜਾਈ ਆ ਅਥਰੂ ਗੈਸਟਰੀ ਆ ਜਿੱਥੇ 200 ਬੰਦਾ ਫੱਟੜ ਹੋ ਗਿਆ ਇਹ ਜਮਹੂਰੀ ਅਧਿਕਾਰ ਆ ਹਰ ਜਥੇਬੰਦੀ ਨੂੰ ਉੱਥੇ ਜਾਣ ਦਾ ਜੱਲੀ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਤੇ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਜਿੱਦਾਂ ਕਰੇ ਪੂਰੀਆਂ ਨਹੀਂ ਹੁੰਦੀਆਂ ਇਹ ਐਜੀਟੇਸ਼ਨ ਜਾਰੀ ਹੋਊਗਾ ਕਿਉਂਕਿ 22 ਤਰੀਕ ਨੂੰ ਆਲ ਇੰਡੀਆ ਸਯੁਤ ਮੋਰਚਾ ਦੀ ਦਿੱਲੀ ਚੱਕ ਮੀਟਿੰਗ ਹੋ ਰਹੀ ਆ ਉੱਤੋਂ ਜੋ ਫੈਸਲਾ ਅੱਗੇ ਆਊਗਾ ਉਹਦੇ ਬਤਾ ਫੇਰ ਅੱਗੇ ਵਧਾਂਗੇ ਪੈਨ ਸੀ ਗਿਆ ਦਾਲਾ ਜੇਕਰ ਅਸੀਂ ਦਾਲਾ ਨੂੰ ਪੰਜਾਬ ਦੇ ਪ੍ਰਮੋਟ ਕਰਦੇ ਆ ਸਾਨੂੰ ਐਮਐਸਪੀ ਮਿਲਦੀ ਹੈਗੀ ਹੈ ਤੇ ਸਾਡਾ ਪੰਜਾਬ ਦਾ ਪਾਣੀ ਬਹੁਤ ਜ਼ਿਆਦਾ ਬਾਚਦਾ ਔਰ ਸਾਨੂੰ ਛੋਲਾ ਬੀਜਣ ਦੀ ਲੋੜ ਨਹੀਂ ਪੈਂਦੀ ਇਹ ਗੱਲ ਠੀਕ ਹੈ ਜੀ ਤੁਹਾਡੀ ਵੀ ਜਿਹੜੀਆਂ ਪੰਜਾਬ ਦੀ ਅੱਜ ਧਰਤੀ ਜਿਹੜੇ ਹਾਲਾਤਾਂ ਚ ਚੱਲੇ ਗਏ ਨੇ ਪੰਜਾਬ ਦੇ ਲੋਕ ਪਾਣੀ ਦੇ ਬਦਕੂ ਹੋ ਸਕਦਾ ਹੈ ਕਿ ਰਾਜਸਥਾਨ ਬਣ ਜਾਏ ਜਿੱਦਾਂ ਪਾਣੀ ਦੇ ਕਿਉਂਕਿ ਜਿਹੜੀ ਯੂਨੀਵਰਸਟੀ ਦੀ ਰਿਪੋਰਟ ਕਹਿੰਦੀ ਹੈ ਕਿ 16-17 ਸਾਲ ਦਾ ਪਾਣੀ ਰਹਿ ਗਿਆ ਸਿਰਫ ਝੋਨਾ ਝੋਨਾ ਸਾਡਾ ਲਾਉਣਾ ਸ਼ੌਂਕ ਨਹੀਂ ਝੋਨਾ ਲਾਉਣਾ ਇੱਕ ਮਜਬੂਰੀ ਹੈ ਅਸੀਂ ਨਹੀਂ ਕਿਉਂ ਦੇ ਵਿੱਚੋਂ ਨਾ ਲਾਓ ਅਸੀਂ ਤਾਂ ਕਹਿੰਨੇ ਵੀ ਫਸਲੀ ਚੱਕਰ ਬਦਲੋ ਇੱਥੇ ਸਾਰੇ ਪੰਜਾਬ ਦੇ ਵਿੱਚ ਤਾਂ ਕਿ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ ਜਿਹੜੀਆਂ ਵਾਟਸਐਪ ਕੋ ਬੜਾ ਕੇ ਬਲਾਕ ਬਣਾ ਕੇ ਜਾਂ ਜਿੱਥੇ ਜਿਹੜੀ ਫਸਲ ਲਾਗੂ ਹੁੰਦੀ ਆ ਉਹ ਕੀਤੀ ਜਾਵੇ ਝੋਨਾ ਬੰਦ ਕੀਤਾ ਜਾਵੇ ਅਸੀਂ ਤਾਂ ਮੰਗੇ ਕਰਦੇ ਵੀ ਪਾਣੀ ਦੀ ਸਾਡੀ ਬਚਤ ਆ ਉਹ ਹੋ ਜਾਵੇ ਆਉਣ ਵਾਲੇ ਸਮੇਂ 'ਚ ਐਸਕੇਐਮ ਵੱਲੋਂ ਦਿੱਲੀ ਕੂਚ ਕੀਤਾ ਜਾਊਗਾ ਨਹੀਂ ਇਹਦੇ ਬਾਰੇ ਅੱਜ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ 22 ਤਰੀਕ ਦੀ ਸੰਯੁਕਤ ਮੋਰਚੀ ਆਲ ਇੰਡੀਆ ਦੀ ਮੀਟਿੰਗ ਹੈ ਜੋ ਸੱਦਾ ਉੱਥੋਂ ਆਊਗਾ ਸਾਨੂੰ ਉਹ ਕਰਾਂਗੇ ਭពਿੰਦਰ ਸਿੰਘ ਦੌਲਤਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਹਾਂਜੀ ਅੱਜ ਜਿਹੜਾ ਧਰਨਾ ਸ਼ੁਰੂ ਕੀਤਾ ਹੈ ਰਿਆਂ ਦੇ ਬਰਜ਼ਾ ਦੇ ਦੇਖੋ ਜੀ ਐਸ ਕੇ ਐਮ ਨੇ ਜਿਹੜਾ ਤੁਰੰਤ ਕੱਲ ਫੈਸਲਾ ਲਿਆ ਜੋ ਸਾਡੇ ਜਜਾਰੂ ਵੀਰ ਦਿੱਲੀ ਦੇ ਬਾਡਰਾਂ ਤੇ ਬੈਠੇ ਆ ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਐਸ ਕੇ ਐਮ ਨੇ ਇਹ ਫੈਸਲਾ ਲਿਆ ਵੀ ਅੱਜ ਟੋਟਲ ਪੰਜਾਬ ਦੇ ਵਿੱਚ ਜੋ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਆ ਉਹਨਾਂ ਦਾ 3 ਦਿਨਾਂ ਵਾਸਤੇ ਉਹਨਾਂ ਦੇ ਘਰਾਂ ਦੇ ਮੂਹਰੇ ਘਰਾਓ ਦਾ ਫੈਸਲਾ ਕੀਤਾ ਗਿਆ। ਇਸ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਬੈਠੇ ਹਾਂ। ਟੋਲਪਲਾਜੇ ਵੀ ਅੱਜ ਬੰਦ ਕੀਤੇ ਗਏ। ਬਿਲਕੁਲ ਜੀ ਟੋਲਪਲਾਜੇ ਵੀ 3 ਦਿਨਾਂ ਵਾਸਤੇ ਫ੍ਰੀ ਆ ਤੇ ਜ਼ਿਲ੍ਹਾ ਪ੍ਰਧਾਨਾਂ ਦੇ ਭਾਜਪਾ ਦੇ ਉਹਨਾਂ ਦੇ ਘਰਾਂ ਦੇ ਮੂਹਰੇ ਵੀ 3 ਦਿਨਾਂ ਵਾਸਤੇ 22 ਤਰੀਕ ਤੱਕ ਅਸੀਂ ਇੱਥੇ ਬੈਠਾਂਗੇ। ਤਲ ਜਿਹੜੀ ਮੀਟਿੰਗ ਹੋਈ ਸੀ ਜੀ ਉਹਦੇ ਚ ਕੁਝ ਫੈਸਲੇ ਵੀ ਲਿਖੇ ਗਏ ਸੀ ਕਿ ਉਹ ਫੈਸਲੇ ਦਕਾਰ ਦਿੱਤੇ ਗਏ ਕੀ ਕਰਦੇ ਆ ਦੇਖੋ ਜੀ ਜਿਹੜੇ ਫੈਸਲੇ ਉਹ ਲਏ ਆ ਉਹ ਫੈਸਲੇ 21 ਤੇ 23 ਫਸਲਾ ਤੇ ਤਾਂ ਸਭ ਐਮਐਸਪੀ ਪਹਿਲਾਂ ਹੀ ਮਿਲ ਰਹੀ ਆ ਉਹਨਾਂ ਨੇ ਪੰਜ ਦਾ ਕਿਹਾ ਉਹ ਵੀ ਕੁਝ ਟਾਈਮ ਵਾਸਤੇ ਕਿਹਾ ਸਾਨੂੰ ਉਹ ਫੈਸਲੇ ਮਨਜ਼ੂਰ ਨਹੀਂ ਗਏ ਬਾਕੀ ਜੋੜਾ ਕੋਈ ਫੈਸਲਾ ਕਰਨਾ ਕਿਉਂਕਿ ਉਹ ਸਾਡੇ ਭਰਾ ਬੈਠੇ ਆ ਉੱਤੇ ਬਾਰਡਰਾਂ ਦੇ ਉੱਤੇ ਆਹ ਜਿਹੜਾ ਫੈਸਲਾ ਲਿਆ ਇਹ ਵੀ ਉਹਨਾਂ ਨੂੰ ਮੁੱਖ ਰੱਖ ਕੇ ਲਿਆ ਗਿਆ ਅਸੀਂ ਉਹਨਾਂ ਨੂੰ ਸਪੋਰਟ ਇੱਥੋਂ ਕਰ ਰਹੇ ਆਂ ਜਦੋਂ ਸਾਡਾ ਐਸਕੇਮ ਦਾ ਅਗਲਾ ਕੋਈ ਪ੍ਰੋਗਰਾਮ ਹੋਊ ਉਹ ਵੀ ਅਸੀਂ ਇਸੇ ਤਰ੍ਹਾਂ ਹੀ ਚਲਾਉਂਦੇ ਰਾਵਾਂਗੇ। ਮੈਨੂੰ ਕੀਤਾ ਗਿਆ ਕਾਰਨ ਦਿੱਲੀ ਗਿਆ ਇੱਕ ਦਿਨ ਦਿੱਲੀ ਪੋਸਟ ਕਰਨ ਦਾ ਉਹਦੇ ਵੀ ਤੁਹਾਡੀ ਗਰੰਟੀ ਨਹੀਂ ਸਾਡੀ ਰਣਨੀਤੀ ਤਾਂ ਬਣੀ ਹੋਈ ਹੈ ਜੀ ਜਿਹੜਾ ਐਸਕੇਮ ਨੇ ਲਿਆ ਉਹ ਤਾਂ ਤਿੰਨ ਦਿਨ ਦਾ ਸਾਡਾ ਇੱਥੋਂ ਦਾ ਹੀ ਹੈਗਾ ਜਿਹੜੀ ਉੱਥੋਂ ਦੀ ਰਣਨੀਤੀ ਆ ਉਹ ਉਹਨਾਂ ਨੇ ਉਹਨਾਂ ਲੀਡਰਾਂ ਨੇ ਜਿਹੜੀ ਕਾਲ ਦਿੱਤੀ ਹੋਈ ਆ ਉਹ ਉਹਨਾਂ ਨੇ ਆਪਦੇ ਤੌਰ ਤੇ ਦਿੱਤੀ ਹੋਈ ਆ। ਇੱਕ ਦਿਨ ਦਿੱਲੀ ਟੂਰ ਪੋਸਟ ਕਰੋ। ਨਹੀਂ ਜੀ ਨਹੀਂ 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 ਸਾਡਾ ਇੱਥੋਂ ਦਾ ਹੀ ਭਾਜਪਾ ਲੀਡਰਾਂ ਨੇ ਮੂਰੇ ਘਰਵਾਉਂ ਆ ਮੂਰੇ ਸਾਡਾ ਇੱਥੋਂ ਦਾ ਹੀ ਆ। ਬਾਈ ਸ੍ਰੀ ਕੱਟ ਸਕਦਾ।